ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ America ਦੇ ਸ਼ਹਿਰ ਫਲੋਰੀਡਾ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਪੰਜਾਬੀ ਡਰਾਈਵਰ ਹਰਜਿੰਦਰ ਸਿੰਘ ਦੇ ਟਰੱਕ ਦੇ ਵਿੱਚ ਤਿੰਨ ਜਿਹੜੇ ਨੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਦੀ ਮੌਤ ਹੋ ਗਈ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਹਰਜਿੰਦਰ ਸਿੰਘ ਨੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਲੋਕ ਚਾਲੀ ਲੱਖ ਦੇ ਕਰੀਬ ਆਪਣੀ ਪਟੀਸ਼ਨ ਪਾ ਚੁੱਕੇ ਨੇ। ਲੋਕਾਂ ਵੱਲੋਂ ਜਿੱਥੇ ਉਹਨਾਂ ਦੀ ਮਦਦ ਲਈ ਹੱਥ ਵਧਾਇਆ ਜਾ ਰਿਹਾ ਹੈ ਤੇ ਦੂਸਰੇ ਪਾਸੇ ਕਾਫੀ ਜਿਹੜੇ ਲੋਕ ਨੇ America ਦੇ ਰਹਿਣ ਵਾਲੇ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਤਿੰਨ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੀ ਜਿਹੜੀ ਹੈ ਮੌਤ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਮਿਲਣੀ ਚਾਹੀਦੀ ਹੈ। ਲੇਕਿਨ ਦੂਸਰੇ ਪਾਸੇ ਹਰਜਿੰਦਰ ਦੇ ਹੱਕ ਦੇ ਵਿੱਚ ਕਾਫੀ ਜਿਹੜੀਆਂ ਨੇ ਇਹ ਲੋਕ ਨਿੱਤਰ ਕੇ ਸਾਹਮਣੇ ਆ ਰਹੇ ਨੇ। ਇੱਕ ਪਾਸੇ ਪੰਜਾਬੀ ਤੇ ਦੂਸਰੇ ਪਾਸੇ America ਵਿੱਚ ਰਹਿੰਦੇ ਜਿਹੜੇ ਨੇ ਉਹਨਾਂ ਉਹਨਾਂ ਵੱਲੋਂ ਵੀ ਜਿਹੜੀ ਹੈ ਵੱਡੀ ਮਦਦ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਖਾਲਿਸਤਾਨੀ ਜਿਹੜੀ ਉੱਥੇ ਜਥੇਦਾਰੀ ਸੰਸਥਾ ਬਣੀ ਹੋਈ ਹੈ, ਉਹਨਾਂ ਵੱਲੋਂ Gurpatwant Pannu ਵੱਲੋਂ ਇੱਕ ਲੱਖ ਡਾਲਰ ਦੀ ਮਦਦ ਕੀਤੀ ਗਈ ਹੈ, ਯਾਨੀ ਕਿ ਤਿਰਾਸੀ ਚੁਰਾਸੀ ਲੱਖ ਰੁਪਇਆ ਜਿਹੜਾ ਹੈ ਇਹ ਬਣਦਾ ਹੈ ਆਪਣੇ ਇੰਡੀਆ ਦਾ। ਤਾਂ ਉਹ ਜਿਹੜੇ ਨੇ ਹੱਕ ਦੇ ਵਿੱਚ, ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਜਿਹੜੇ ਨੇ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ America ਦੇ ਫਲੋਰੀਡਾ ਵਿੱਚ ਸੈਂਟ ਲੂਸੀ ਕਾਉਂਟੀ ਜੇਲ੍ਹ ਦੇ ਬਾਹਰ ਖਾਲਿਸਤਾਨੀਆਂ ਤੇ ਪਾਬੰਦੀਸ਼ੁਦਾ ਸੰਗਠਨ ਸਿੱਖ ਫਾਰ ਜਸਟਿਸ ਦੇ ਮੁਖੀ Gurpatwant Singh Pannu ਨੇ ਹਰਜਿੰਦਰ ਸਿੰਘ ਨਾਲ ਮੁਲਾਕਾਤ ਕੀਤੀ। ਹਾਲ ਹੀ ਵਿੱਚ America ਵਿੱਚ ਇੱਕ ਟਰੱਕ ਹਾਦਸੇ ਵਿੱਚ ਤਿੰਨ ਅਮਰੀਕੀ ਨਾਗਰਿਕਾਂ ਦੀ ਮੌਤ ਹੋ ਗਈ ਸੀ। ਇਹ ਮੁਲਾਕਾਤ ਇਸ ਮਾਮਲੇ ਨੂੰ ਲੈ ਕੇ ਹੋਈ ਸੀ। ਪੰਨੂ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਸ ਘਟਨਾ ਬਾਅਦ ਹਰਜਿੰਦਰ ਸਿੰਘ ਬਹੁਤ ਦੁਖੀ ਅਤੇ ਮਾਨਸਿਕ ਤੌਰ ਤੇ ਟੁੱਟਿਆ ਹੋਇਆ ਹੈ। ਪੰਨੂ ਨੇ ਕਿਹਾ, ਹਰਜਿੰਦਰ ਸਿੰਘ ਨੇ ਉਹਨਾਂ ਦੱਸਿਆ ਕਿ ਜਿਵੇਂ ਕਿ ਹਾਦਸਾ ਹੋਇਆ, ਤੁਰੰਤ ਟਰੱਕ ਵਿੱਚੋਂ ਬਾਹਰ ਨਿਕਲਿਆ ਤੇ ਵੈਨ ਵਿੱਚ ਚਲਾ ਗਿਆ। ਉਸਨੇ ਖਿੜਕੀ ਤੋੜੀ ਤੇ ਅੰਦਰ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਇਹ ਘਟਨਾ ਵਿੱਚ ਮੰਦਭਾਗੀ ਗਲਤੀ ਇਸ ਤਰ੍ਹਾਂ ਸੀ, ਜਾਣਬੁੱਝ ਕੇ ਕੀਤੀ ਗਈ ਘਟਨਾ ਨਹੀਂ। ਪੰਨੂ ਨੇ ਕਿਹਾ ਕਿ ਹਰਜਿੰਦਰ ਨੂੰ ਕਾਤਲ ਕਹਿਣਾ ਬੇਇਨਸਾਫੀ ਹੋਵੇਗੀ। Gurpatwant Pannu ਦੀ ਮਦਦ ਲਈ ਇੱਕ ਲੱਖ ਡਾਲਰ ਦੀ ਰਕਮ ਦੇਣ ਦਾ ਐਲਾਨ ਕਰ ਦਿੱਤਾ ਤੇ ਫਲੋਰੀਡਾ ਦੇ ਗਵਰਨਰ ਰੋਨ ਡਿਸਟੈਂਸ ਦੇ ਦਫ਼ਤਰ ਰਾਹੀਂ ਦਿੱਤਾ ਜਾਵੇਗਾ। ਪੰਨੂ ਨੇ ਕਿਹਾ, ਅਮਰੀਕੀ ਸਿੱਖ ਭਾਈਚਾਰਾ ਪੀੜਤ ਪਰਿਵਾਰਾਂ ਲਈ ਸੰਵੇਦਨਾ ਅਤੇ ਇਨਸਾਫ ਦੀ ਮੰਗ ਕਰਦਾ ਹੈ। ਅਸੀਂ ਨਿਰਪੱਖ ਚਾਹੁੰਦੇ ਹਾਂ ਕਿ ਡਰ ਜਾਂ ਨਫ਼ਰਤ ਤੋਂ ਪ੍ਰੇਰਿਤ ਫੈਸਲੇ ਨਹੀਂ। ਦੱਸ ਦਈਏ, ਬਾਰਾਂ ਅਗਸਤ ਨੂੰ ਦੋ ਹਜ਼ਾਰ ਪੱਚੀ ਨੂੰ ਹਰਜਿੰਦਰ ਸਿੰਘ ਦੁਆਰਾ ਚਲਾਏ ਜਾ ਰਹੇ ਇੱਕ ਟਰੈਕਟਰ ਟਰੋਲਰ ਨੇ ਫਲੋਰੀਡਾ ਤੇ ਟਰਨ ਪਾਈਕ ਹਾਈਵੇ ਤੇ ਕਥਿਤ ਤੌਰ ਤੇ ਇੱਕ ਗੈਰ ਕਾਨੂੰਨੀ ਯੂ ਟਰਨ ਲਿਆ। ਇਸ ਦੌਰਾਨ ਇੱਕ ਵਾਹ ਟ੍ਰੇਲਰ ਨਾਲ ਟਕਰਾ ਗਿਆ। ਇਹ ਭਿਆਨਕ ਟਰੱਕ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਪਰਿਵਾਰ ਬਹੁਤ ਡਰ ਗਿਆ। ਇਹ ਅਫਵਾਹ ਫੈਲ ਗਈ, ਹਰਜਿੰਦਰ ਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਜਾਵੇਗੀ। ਹਾਲਾਂਕਿ ਇਸ ਦੀ ਸੁਣਵਾਈ ਹਜੇ ਸ਼ੁਰੂ ਵੀ ਨਹੀਂ ਹੋਈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਨੇ ਉੱਥੋਂ ਦੇ ਸਿੱਖ ਭਾਈਚਾਰਾ ਤੇ ਖਾਲਿਸਤਾਨੀ ਦੇ ਜਿਹੜੇ ਨੇ ਸੰਗਠਨ ਦੇ ਉਹ ਮੁਖੀ ਜਿਹੜੇ ਨੇ ਗੁਰ ਪ੍ਰਤਾਪ ਸਿੰਘ ਪੰਨੂ, ਉਹ ਜਿਹੜੇ ਨੇ ਸਾਹਮਣੇ ਆਏ ਨੇ ਮਦਦ ਲਈ ਹਰਜਿੰਦਰ ਸਿੰਘ ਦੀ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਹਰਜਿੰਦਰ ਸਿੰਘ ਜਿਹੜਾ ਹੈ ਉਹਨੇ ਹਾਦਸਾ ਕੋਈ ਜਾਣਬੁੱਝ ਕੇ ਨਹੀਂ ਕੀਤਾ, ਅਚਾਨਕ ਹੋਇਆ ਇੱਕ ਹਾਦਸਾ ਹੈ ਜਿਹਦੇ ਵਿੱਚ ਥੋੜੀ ਲਾਪਰਵਾਹੀ ਦੋਵਾਂ ਵੱਲੋਂ ਹੀ ਵਰਤੀ ਗਈ ਹੈ, ਲੇਕਿਨ ਉਹਦੇ ਹੱਕ 'ਚ ਉਹਨਾਂ ਨੇ ਇੱਕ ਲੱਖ ਡਾਲਰ ਦੇਣ ਦੀ ਗੱਲ ਕੀਤੀ ਹੈ। ਧੰਨਵਾਦ।